ਦਿਆ ਕਰੋ।
ਸਾਰੰਗ ਸਾਰੰਗ ਦਿਖਾਇਓ।
ਬੋਲੋ ਸੱਚੇ ਦਰਬਾਰ ਦੀ। ਉਹ ਜਿਹੜਾ ਜੈਕਾਰਾ ਨਾ ਲਾਵੇ, ਚਾਹ ਪੀਂਦਿਆਂ ਦਾ ਮੂੰਹ ਸੜ ਜਾਵੇ। ਬੋਲੋ ਸੱਚੇ ਦਰਬਾਰ ਦੀ। ਰਾਜੀ ਰਹੋ। ਚਾਹ ਪਿਆ ਦਿਓ ਭਾਈ ਸਾਰਿਆਂ ਨੂੰ।
ਆਏ ਪੀਰ ਕੋਟਲੇ ਵਾਲਿਆ ਵੇ, ਮੈਂ ਆ ਗਿਆ ਤੇਰੇ ਡੇਰੇ ਤੇ। ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ। ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ।
ਤੇਰੇ ਤੇ
ਉਹ ਵਿੱਚ ਮੋੜੀਏ ਡੇਰਾ ਲਾਇਆ,
ਉਹ ਵਿੱਚ ਮੋੜੀਏ ਡੇਰਾ ਲਾਇਆ,
ਉਹ ਵਿੱਚ ਮੋੜੀਏ ਡੇਰਾ ਲਾਇਆ,
ਵਿੱਚ ਮੋੜੀਏ ਡੇਰਾ ਲਾਇਆ,
ਤੇਰਾ ਭੇਤ ਕਿਸੇ ਨਾ ਪਾਇਆ,
ਉਹ ਤੇਰਾ ਭੇਤ ਕਿਸੇ ਨਾ ਪਾਇਆ,
ਤੇਰਾ ਭੇਤ ਕਿਸੇ ਨਾ ਪਾਇਆ,
ਤੇਰਾ ਭੇਤ ਕਿਸੇ ਨਾ ਪਾਇਆ।
ਪੀਰ ਕੋਟਲੇ ਵਾਲਿਆ ਵੇ, ਮੈਂ ਆ ਗਿਆ ਤੇਰੇ ਡੇਰੇ ਤੇ। ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ
ਤੇਰੇ ਤੇ।
ਗੋਪਾਲ ਬਾਬੇ ਦਾ ਚੇਲਿਆ ਵੇ,
ਕਾਲਾ ਇਲਮ ਖੇਡਦਾ ਤੇਰੇ ਤੇ। ਯੋ ਹੋ ਤੇਰੇ ਨਾਲ ਮਸਾਣੀ ਰਾਣੀ ਏ,
ਜਿਹਦਾ ਭਰਨ ਕੁਚਲਾ ਪਾਣੀ ਵੇ,
ਤੇਰੇ ਨਾਲ ਮਸਾਣੀ ਰਾਣੀ ਏ,
ਜਿਹਦਾ ਭਰਨ ਭੂਤਣੇ ਪਾਣੀ ਵੇ,
ਭਰਦੇ ਭੂਤਨੇ ਪਾਣੀ ਵੇ।
ਪੀਰ ਕੋਟਲੇ ਵਾਲਿਆ ਵੇ, ਮੈਂ ਆ ਗਿਆ ਤੇਰੇ ਡੇਰੇ ਤੇ।
ਓ ਗੋਪਾਲ ਬਾਬੇ ਦਾ ਚੇਲਾ ਵੇ, ਕਾਲਾ ਇਲਮ ਖੇਡਦਾ ਤੇਰੇ ਤੇ।
ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ।
ਗੋਪਾਲ ਬਾਬੇ ਦੇ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ।
ਯੋ ਬੋਲੋ। ਓਏ ਪੌਣਾ ਦੇ ਜਦ ਪੈਣ ਹਲਾਰੇ,
ਫੜ ਫੜ ਬਾਬਾ ਪਾਪੀ ਤਾਰੇ,
ਪੌਣਾ ਦੇ ਜਦ ਪੈਣ ਹਲਾਰੇ,
ਫੜ ਫੜ ਬਾਬਾ ਪਾਪੀ ਤਾਰੇ,
ਪੀਰ ਕੋਟਲੇ ਵਾਲਿਆ ਵੇ ਮੈਂ ਆ ਗਿਆ ਤੇਰੇ ਡੇਰੇ ਤੇ।
ਓ ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ,
ਗੋਪਾਲ ਬਾਬੇ ਦੇ ਚੇਲਿਆ ਵੇ
ਕਾਲਾ ਇਲਮ ਖੇਡਦਾ ਤੇਰੇ ਤੇ, ਗੋਪਾਲ ਬਾਬੇ ਦਾ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ
ਤੇਰੇ ਤੇ। ਆਏ ਪੌਣ ਤੇਰੀ ਦੇ ਪੈਣ ਹਲਾਰੇ,
ਅੰਬਰਾਂ ਦੇ ਵਿੱਚ ਸਹਿਮਣ ਤਾਰੇ,
ਪੌਣ ਤੇਰੀ ਦੇ ਪੈਣ ਹਲਾਰੇ,
ਅੰਬਰਾਂ ਦੇ ਵਿੱਚ ਸਹਿਮਣ ਤਾਰੇ,
ਪੀਰ ਕੋਟਲੇ ਵਾਲਿਆ ਵੇ ਮੈਂ ਆ ਗਿਆ ਤੇਰੇ ਡੇਰੇ ਤੇ।
ਓ ਗੋਪਾਲ ਬਾਬੇ ਦਾ ਚੇਲਿਆ ਵੇ,
ਕਾਲਾ ਇਲਮ ਖੇਡਦਾ ਤੇਰੇ ਤੇ,
ਗੋਪਾਲ ਬਾਬੇ ਦਾ ਚੇਲਿਆ
ਕਾਲਾ ਇਲਮ ਖੇਡਦਾ ਤੇਰੇ ਤੇ।
ਓ ਰਾਜੀ ਰੇ,
ਰੋਜਾ ਉਸ ਦਾ ਬਣ ਗਿਆ ਨੂਰੀ,
ਪੈ ਗਈ ਤੇਰੀ ਲੋੜ ਜ਼ਰੂਰੀ,
ਰੋਜਾ ਪੀਰ ਦਾ ਬਣ ਗਿਆ ਨੂਰੀ,
ਪੈ ਗਈ ਤੇਰੀ ਲੋੜ ਜ਼ਰੂਰੀ,
ਪੀਰ ਕੋਟਲੇ ਵਾਲਿਆ ਵੇ ਮੈਂ ਆ ਗਿਆ ਤੇਰੇ ਡੇਰੇ ਤੇ। ਗੋਪਾਲ ਬਾਬੇ ਦਾ ਚੇਲਿਆ ਵੇ ਕਾਲਾ ਇਲਮ ਖੇਡਦਾ,
ਤੇਰੇ ਤੇ
ਗੋਪਾਲ ਬਾਬੇ ਦਾ ਚੇਲਿਆ ਵੇ।
ਫਿਲਮ ਖੇਡਦਾ ਤੇਰੇ ਤੇ। ਸਦਾ ਜੈਕਾਰਾ ਲਾਓ ਭਾਈ ਸੰਗਤੇ ਸਾਰੇ ਜਣੇ।
ਬਾਬੇ ਭੈਰੋ ਛਿੜਕੇ ਛੱਤੀ ਪੌਣਾ ਤੇ ਗਵਾਂਦਾ ਲੈ ਲੈ ਕਰਾ ਮਾਤਾ ਮਸਾਣੀ ਕਲਰਾਂ ਦੀ ਰਾਣੀ ਦਾ, ਲੈ ਕਰਾ ਖੇਤਰਪਾਲ ਜੀ ਰਾਮਸਰ ਦੇ ਧਨੀਏ ਦਾ, ਲੈ ਕਰਾ ਆਪਣੇ ਆਪਣੇ ਗੁਰਸਿੱਖ ਸ਼ਹੀਦਾਂ ਦਾ, ਲੈ ਕਰਾ ਨਾ ਹੋਵੇ ਨਾ ਤਾਰਾ। ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲ ਸੰਗਤੇ ਸੱਚੇ ਦਰਬਾਰ ਦੀ ਜੈ।
ਸਦਾ।
ਭਾਈ ਜਕਾਰੇ ਵਾਲਿਆਂ ਨੂੰ ਸਦਾ ਮਿੱਠੀਆਂ ਬਰਾਤਾਂ। ਚੱਲ ਬਾਬਾ।
ਹਾਂਜੀ, ਆ ਜਾ ਵੀ। ਬਾਬਾ ਲੱਗਦਾ ਜਾਨ ਤੋਂ ਪਿਆਰਾ, ਬਾਬਾ ਲੱਗਦਾ ਜਾਨ ਤੋਂ ਪਿਆਰਾ, ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਲਜ਼ਾਰਾ, ਪੀਰ ਮੇਰਾ ਪੌਣਾ ਦਾ, ਪੌਣਾ ਦਾ ਬਣਜਾਰਾ, ਪੀਰ ਮੇਰਾ ਪੌਣਾ ਦਾ।
ਸ਼ੱਕਰ ਪਤਾਸੇ ਨਿਆ ਚੂਰਮਾ ਲਾਇਆ, ਕਹਿੰਦਾ ਮਨਜ਼ੂਰ ਹੈ। ਕਹਿੰਦਾ ਚੌਂਕੀ ਵਾਲਿਆਂ ਦੀ ਚੌਂਕੀ ਮਨਜ਼ੂਰ ਹੈ, ਸਾਜੀਆਂ ਦੇ ਸਾਜ਼ ਮਨਜ਼ੂਰ ਹੈ, ਜਸ ਗਾਉਣਾ ਦਾ ਜਸ ਮਨਜ਼ੂਰ ਹੈ। ਕਹਿੰਦਾ ਆਈ ਸੰਗਤ ਦੀ ਮੇਰਾ ਪੀਰ ਕਹਿੰਦਾ ਹਾਜ਼ਰੀ ਮਨਜ਼ੂਰ ਹੈ। ਕਹਿੰਦਾ ਜੋ ਕਹਿੰਦਾ ਮੇਰੇ ਮਾਲਕ ਦੇ ਦਰ ਤੇ ਆ ਕੇ ਬਹਿ ਗਿਆ, ਕਹਿੰਦਾ ਸਭ ਦੇ ਬੇੜੇ ਪਾਰ ਹੈ। ਜੋ ਆਸ ਮੁਰੀਦ ਲੈ ਕੇ ਆਇਆ, ਮੇਰਾ ਪੀਰ ਪਾਤਸ਼ਾਹ ਕਹਿੰਦਾ ਸਭ ਨੂੰ ਕਹਿੰਦਾ ਖੈਰ ਪਾ ਕੇ ਤੋਰੂੰ। ਕਹਿੰਦਾ ਕਹਿੰਦਾ ਅੱਜ ਦਾ ਦੀਵਾਨ ਕਹਿੰਦਾ ਮੇਰੇ ਮੀਰ ਨੇ ਕਹਿੰਦਾ ਹੱਸ ਹੱਸ ਕੇ ਕਹਿੰਦਾ ਮਨਜ਼ੂਰ ਕੀਤਾ। ਕਹਿੰਦਾ ਜਾ ਓਏ, ਕਹਿੰਦਾ ਸੱਤਰ ਗੁਣਾ ਇੱਥੇ, ਛਿਆਸੀ ਗੁਣਾ ਮੌਲਾ ਦੇ ਦਰਬਾਰ ਦੇ ਵਿੱਚ ਮਨਜ਼ੂਰ ਹੈ। ਕਹਿੰਦਾ ਮਨਜ਼ੂਰ ਹੈ। ਕਹਿੰਦਾ ਜਾ, ਕਹਿੰਦਾ ਕਹਿੰਦਾ ਜੋ ਮਨੋਕਾਮਨਾ ਲੈ ਕੇ ਆਏ, ਕਹਿੰਦਾ ਮਨੋਕਾਮਨਾ ਸਭ ਦੀਆਂ ਪੂਰੀਆਂ ਕਰ। ਕਹਿੰਦਾ ਅੱਜ ਦਾ ਦੀਵਾਨ ਕਹਿੰਦਾ ਕਿਹਨੂੰ ਕਿਹਨੂੰ ਵਧੀਆ ਲੱਗੀ ਜਾਂਦਾ ਹੈ? ਕਹਿੰਦਾ ਤਾੜੀ ਮਾਰ ਕੇ ਦੱਸਿਓ ਨਾ। ਛੋਟੇ ਪਰਿਵਾਰ ਨੂੰ, ਛੋਟੇ ਨਗਰ ਖੇੜੇ ਨੂੰ ਅੱਜ ਦੇ ਦਰਬਾਰ ਦੀ ਲੱਖ ਲੱਖ ਵਧਾਈ ਹੋਵੇ। ਕਹਿੰਦਾ ਅੱਜ ਦਾ ਦੀਵਾਨ ਬੜੀ ਖੁਸ਼ੀ ਦਾ ਭਾਗਾਂ ਵਾਲਾ ਦੇਣਾ। ਕਹਿੰਦਾ ਕਹਿੰਦਾ ਜੋ ਮੰਗ ਮੰਗਣ ਆਏ ਹੈ, ਕਹਿੰਦਾ ਸਭ ਦੀ ਮੰਗ ਪੂਰੀ ਕਰਕੇ ਤੋਰੂਗਾ। ਮੇਰੇ ਪੀਰ ਨੇ ਬਾਜ ਮਾਰੀ ਐ, ਕਹਿੰਦਾ ਜਾ ਸੇਵਾਦਾਰਾ, ਕਹਿੰਦਾ ਤੇਰੇ ਦਰਬਾਰ ਤੋਂ ਕਹਿੰਦਾ ਇੱਕ ਸਾਲ ਦੇ ਵਿੱਚ ਕਹਿੰਦਾ ਪੰਜ ਪੁੱਤਰ ਹੋਣਗੇ, ਕਹਿੰਦਾ ਪੰਜ ਪੁੱਤਰ ਹੋਣਗੇ। ਕਹਿੰਦਾ ਬਾਬਾ ਤੇਰੇ ਸੱਚੇ ਦਰਬਾਰ ਦੀ, ਲੱਖਾਂ ਦੇ ਦਾਤੇ ਦੀ, ਕੋਟਲੇ ਵਾਲੀ ਸੱਚੀ ਸਰਕਾਰ ਦੀ। ਚੱਲ ਵੀ।
ਹਾਂਜੀ, ਪੀਰਾ ਪੰਗਾ ਪੀਣਿਆ ਵੇ।
ਪਰਿਵਾਰ ਵਾਲੇ ਹਾਜ਼ਰ ਹੋ ਜੋ।
ਬਾਬਾ ਵਿਨੋਦ ਜੀ ਦਾ ਜਿੰਨਾ ਵੀ ਪਰਿਵਾਰ ਆ, ਬਾਬਾ ਜੀ ਬਾਬਾ ਜੀ ਤੋਂ ਹੁਕਮ ਲੈ ਲਓ ਜੀ।
ਜਾਓ ਇਹ ਸੇਵਾਦਾਰਾ, ਸ਼ੱਕਰ ਪਤਾਸੇ ਨਿਆ ਚੂਰਮਾ ਲਾਇਆ ਤੇਰਾ ਮਨਜ਼ੂਰ ਹੈ ਕਹਿੰਦਾ। ਜੋ ਕਹਿੰਦਾ ਤਿਲ ਫੁੱਲ ਲਾਤਾ ਮੇਰੇ ਮਾਲਕ ਨੇ ਕਹਿੰਦਾ ਮਨਜ਼ੂਰ ਕੀਤਾ ਕਹਿੰਦਾ। ਸੇਵਾਦਾਰਾਂ ਦੀ ਸੇਵਾ ਮਨਜ਼ੂਰ ਹੈ, ਅੱਜ ਦਾ ਦੀਵਾਨ ਕੀਤਾ ਤੇਰਾ ਮਨਜ਼ੂਰ ਹੈ। ਜੋ ਮੰਗ ਤੁਸੀਂ ਮੰਗੀ ਉਹੀ ਮੰਗ ਤੁਹਾਨੂੰ ਮਿਲੀ ਮਿਲੀ ਸੀ। ਕਿਹਨੂੰ ਕਿਹਨੂੰ ਅੱਜ ਖੁਸ਼ੀ ਆ ਵਿਨੋਦ ਬਾਬਾ ਚੇਲਾ ਬਣ ਗਿਆ। ਅੱਜ ਤੋਂ ਬਾਅਦ ਵਿਨੋਦ ਬਾਬਾ ਮੇਰਾ ਚੇਲਾ ਹੈ। ਕੋਈ ਗੱਲਬਾਤ ਹੋਵੇ, ਸਭਾ ਦੇ ਵਿੱਚ ਹੋਵੇ, ਆ ਕੇ ਮੈਨੂੰ ਪੁੱਛ ਸਕਦਾ ਹੈ। ਕਿਸੇ ਕੋਈ ਗੱਲ ਦੀ ਕੋਈ ਤੁਹਾਨੂੰ ਨਾ ਸਮਝ ਆਈ ਹੋਵੇ ਤਾਂ ਵੀ ਪੁੱਛ ਸਕਦਾ ਹੈ। ਵਿਨੋਦ ਬਾਬੇ ਦਾ ਕੋਈ ਵੀ ਗੱਲ ਹੋਵੇ ਤਾਂ ਵੀ ਆ ਕੇ ਮੈਨੂੰ ਮਿਲੋ, ਕੋਈ ਟੈਨਸ਼ਨ ਨਹੀਂ। ਬਾਬੇ ਵਿਨੋਦ ਨੇ ਮੋੜੀਆ ਘਸਾਤਾ ਜਾ ਜਾ ਕੇ, ਸੱਤ ਸਾਲ ਹੋ ਗਏ ਇਹਨੂੰ ਜਾਂਦੇ ਨੂੰ, ਕਿਤੇ ਅੱਜ ਦਿਨ ਆਇਆ ਇਹਦਾ। ਮੇਰਾ ਪੀਰ ਐਸੇ ਰੰਗਾਂ ਦੇ ਵਿੱਚ ਇਹਨੂੰ ਰੰਗੂਆ, ਇਹ ਯਾਦ ਕਰਿਆ ਕਰੂਗਾ ਵਾਕਈ ਸਾਡਾ ਗੁਰੂ ਸੀਗਾ। ਸੋਡਾ ਵਿਨੋਦ ਦੇ ਸਿਰ ਤੇ ਆਸ਼ੀਰਵਾਦ ਹੋਣਾ ਚਾਹੀਦਾ ਸਭ ਦਾ। ਸਾਰੇ ਮੇਰੇ ਵੀਰ ਮੇਰੀਆਂ ਭੈਣਾਂ ਇੱਥੇ ਆਏ ਐ, ਵਿਨੋਦ ਦੇ ਸਿਰ ਤੇ ਹੱਥ ਹੋਊਗਾ ਤੇ ਵਿਨੋਦ ਦਾ ਪੀਰ ਵੀ ਬੇੜਾ ਪਾਰ ਲਾ ਦੂਗਾ। ਪੀਰ ਬੇੜਾ ਪਾਰ ਬਾਅਦ ਚੋਂ ਲਾਊਗਾ ਤੇ ਤੁਸੀਂ ਬੇੜਾ ਪਾਰ ਇਹਦਾ ਪਹਿਲਾਂ ਲਾਓ। ਸੋਡਾ ਸਹਾਰਾ ਚਾਹੀਦਾ ਹੈ, ਤੁਸੀਂ ਵਿਨੋਦ ਦੇ ਨਾਲ ਖੜੇ ਹੋਣੇ ਚਾਹੀਦੇ ਹੋ ਤੇ ਵਿਨੋਦ ਸਭ ਦਾ ਨੱਚ ਨੱਚ ਕੇ ਬੇੜਾ ਪਾਰ ਕਰਦਿਆ ਕਰੂਗਾ। ਫ੍ਰੀ ਸੇਵਾ, ਫ੍ਰੀ ਇਲਾਜ, ਕੋਈ ਟੂਣਾ ਨਹੀਂ, ਕੋਈ ਟਾਲਾ ਨਹੀਂ। ਰਾਖ ਦਊਗਾ ਚੱਕ ਕੇ, ਸਭ ਦਾ ਬੇੜਾ ਪਾਰ ਹੋਊਗਾ। ਬੇੜਾ ਪਾਰ ਸੱਚੀ ਨੀਤ ਤੇ ਭਰੋਸੇ ਵਾਲ ਦਾ ਹੋਊਗਾ। ਕਹਿੰਦਾ ਕਹਿੰਦਾ ਇੱਥੋਂ ਰਾਖ ਲੈ ਗਿਆ ਚੱਕ ਕੇ ਆਏ ਨਹੀਂਗਾ, ਉੱਥੇ ਮੋੜ ਤੇ ਜਾ ਕੇ ਵਿਨੋਦ ਦੀ ਚੁਗਲੀ ਕਰ ਲੂਗਾ ਕੋਈ। ਤੇ ਇੱਜਾ ਸਿਸਟਮ ਮੇਰਾ ਮਾਲਕ ਦਊਗਾ ਇਹਨੂੰ, ਸੁਰ ਵੀ ਦਊ, ਗਿਆਨ ਵੀ ਦਊ, ਸਭ ਕੁਝ ਦਊਗਾ ਤੇ ਜਾਂਦੇ ਨੂੰ ਇਹਨੂੰ ਪਤਾ ਲੱਗਿਆ ਕਰੂਗਾ। ਜੋ ਕਹਿੰਦਾ ਦਰਬਾਰ ਦੇ ਵਿੱਚ ਆਊਗਾ ਕੋਈ ਖਾਲੀ ਨਹੀਂ ਜਾਂਦਾ, ਕਹਿੰਦਾ ਝੋਲੀ ਫਕਰਾ ਭਰ ਕੇ ਜਾਊਗਾ।
ਮੋਲਾ ਦੇ ਦਰਬਾਰ ਦੇ ਵਿੱਚੋਂ ਬਾਬੇ ਨੇ ਹੁਕਮ ਦਿੱਤਾ, ਕਹਿੰਦਾ ਤੇਰੇ ਦਰਬਾਰ ਦੇ ਵਿੱਚੋਂ ਪੁੱਤਰਾ ਪੰਜ ਪੁੱਤ ਤਿੰਨ ਕੰਨਿਆ ਹੋਣਗੀਆਂ। ਕਹਿੰਦਾ ਜਾ, ਕਹਿੰਦਾ ਨਿਮ ਕੇ ਚੱਲੀ, ਸੀਸ ਨਿਉ ਕੇ ਚੱਲੀ, ਕਹਿੰਦਾ ਬੇੜਾ ਪਾਰ ਹੀ ਰਹੂਗਾ। ਜਿੰਨਾ ਕੰਮ ਕਰਨਾ ਸੀ ਕਰ ਲਿਆ, ਜਾ ਕਹਿੰਦਾ ਅੱਜ ਤੋਂ ਤੇਰਾ ਬੇੜਾ ਪਾਰ ਹੈ। ਕਹਿੰਦਾ ਤੁਹਾਡਾ ਇਹਦੇ ਸਿਰ ਤੇ ਹੱਥ ਹੋਣਾ ਚਾਹੀਦਾ ਹੈ, ਤੁਸੀਂ ਨਾਲ ਖੜੇ ਹੋਣੇ ਚਾਹੀਦੇ। ਠੀਕ ਹੈ? ਕਿਸੇ ਦੀ ਸੁਣਨੀ ਨਹੀਂ, ਕਿਸੇ ਦੀ ਕਰਨੀ ਨਹੀਂ। ਕੋਈ ਇਹਨੂੰ ਚੰਗਾ ਆਖੂ, ਕੋਈ ਇਹਨੂੰ ਮਾੜਾ ਆਖੂ, ਪਰ ਇਹਦਾ ਦਿਲ ਸੱਚਾ ਹੋਵੇ ਤਾਂ ਕੋਈ ਮਾੜਾ ਆਪਣਾ ਦੀ ਸੋ ਕਹਿ ਦੇ, ਪਰ ਮਾਲਕ ਨਾ ਮਾਰੇ ਤਾਂ ਲੋਕ ਤਾਂ ਰੋਜ਼ ਮਾਰ ਕੇ ਸੌਂਦੇ। ਆ ਗਈ ਸਮਝ? ਜਾ ਕਹਿੰਦਾ ਭੈਣ ਨੂੰ ਭੈਣ, ਮਾਂ ਨੂੰ ਮਾਂ, ਬਾਈ ਨੂੰ ਬਾਈ, ਕਹਿੰਦਾ ਜਾ, ਕਹਿੰਦਾ ਤੇਰਾ ਬੇੜਾ ਪਾਰ ਹੋਊਗਾ। ਜਾ ਓਏ ਫਕਰਾ, ਵੀਰਵਾਰ ਦੀ ਚੌਂਕੀ ਲੱਗੂਗੀ। ਜਾ ਕਹਿੰਦਾ ਅੱਜ ਤੋਂ ਤਿੰਨ ਮਹੀਨੇ ਬਾਅਦ ਤੇਰੇ ਦਰਬਾਰ ਦੇ ਵਿੱਚ ਮੇਲੇ ਨਾ ਪਰੇ ਸਾਧ ਦੀ ਜੱਟ ਮੰਨਦੇ ਆ। ਚੱਲ ਕਹਿੰਦਾ ਬਾਬਾ।
ਹਾਂਜੀ, ਆ ਜਾ ਵੀ। ਪੀਰਾ ਭੰਗਾ ਪੀਣਾ ਵੇ ਤੇਰੇ ਬਿਨਾ ਜੀ ਨੀ ਲੱਗਦਾ ਮੇਰਾ, ਪੀਰਾ ਭੰਗਾ ਪੀਣਾ ਵੇ ਤੇਰੇ ਬਿਨਾ ਜੀ ਨੀ ਲੱਗਦਾ ਮੇਰਾ। ਹੋ ਇੱਕ ਤੇਰੇ ਬਾਝੋਂ ਵੇ ਜੱਗ ਸੁੰਨਾ ਸੁੰਨਾ ਜਾਪੇ, ਦੱਸ ਕਿਹੜੀ ਗੱਲੋਂ ਵੇ ਸਾਨੂੰ ਛੱਡ ਗਿਆ ਕੱਲੇ ਕੱਲਾ ਪੇ। ਛੇਤੀ ਬੋੜਵਾ ਬੁਲਾਵੇ, ਛੇਤੀ ਬੋੜਵਾ ਬੁਲਾਵੇ, ਤੈਨੂੰ ਰੋਕਣ ਵਾਲਾ ਕਿਹੜਾ? ਕਾਲੀ ਕੰਬਲੀ ਵਾਲਿਆ ਵੇ ਤੇਰੇ ਬਿਨਾ ਜੀ ਨੀ ਲੱਗਦਾ ਮੇਰਾ।
ਜੇ ਤੂੰ ਨਾ ਆਇਆ ਵੇ ਮੈਨੂੰ ਲੋਕ ਮਾਰਨਗੇ ਤਾਨੇ। ਪੀਰਾ ਭੰਗਾ ਪੀਣਾ ਵੇ ਕਿਤੇ ਲਾ ਦੇ ਗੈਬ ਨਿਸ਼ਾਨੇ, ਕਿਤੇ ਬੋੜ ਬਾਬਲਾ ਵੇ ਕਿਤੇ ਬੋੜ ਬਾਬਲਾ ਵੇ ਮੇਰਾ ਪਾਰ ਲਗਾ ਦੇ ਬੇੜਾ। ਪੀਰਾ ਭੰਗਾ ਪੀਣਾ ਵੇ ਤੇਰੇ ਬਿਨਾ ਜੀ ਨੀ ਲੱਗਦਾ ਮੇਰਾ।
ਜਾ ਤੂੰ ਖੋਰਿਆ ਵੇ ਤੇਰੇ ਬਿਨ ਜੀ ਨਹੀਂ ਲੱਗਦਾ ਮੇਰਾ।
ਜਾ ਓਏ ਫਕਰਾ ਕਹਿੰਦਾ, ਜੋ ਕਹਿੰਦਾ ਲੰਗਰ ਛਕਾਤਾ, ਲੰਗਰ ਛਕਾਇਆ ਤੇਰਾ ਮਨਜ਼ੂਰ ਹੈ ਕਹਿੰਦਾ। ਜੋ ਕਹਿੰਦਾ ਸੇਵਾਦਾਰਾਂ ਨੇ ਸੇਵਾ ਕਰਤੀ, ਸੇਵਾ ਕੀਤੀ ਮਨਜ਼ੂਰ ਹੈ ਕਹਿੰਦਾ। ਜੋ ਕਹਿੰਦਾ ਇਸ ਸੰਗਤ ਨੇ ਲੰਗਰ ਦੇ ਵਿੱਚ ਹਿੱਸਾ ਪਾਤਾ, ਹਿੱਸਾ ਪਾਇਆ ਮਨਜ਼ੂਰ ਹੈ ਕਹਿੰਦਾ। ਜੋ ਕਹਿੰਦਾ ਅੱਜ ਦੀਵਾਨ ਦਿੱਤਾ, ਇਸ ਸਾਲ ਆਈ ਤਰੀਕ ਤੇ ਲਾਉਂਗਾ ਪੱਕਾ। ਜਾਂ ਕਹਿੰਦਾ ਆਉਣ ਵਾਲਾ ਟਾਈਮ ਫਕਰਾਈ ਜਾ ਆਊਗਾ, ਕਹਿੰਦਾ ਰਲ ਮਿਲ ਕੇ ਭਾਈ ਭੈਣੀ ਲਾਇਆ ਕਰਨਗੇ। ਆ ਗਈ ਸਮਝ? ਜਾਂ ਕਹਿੰਦਾ ਮੇਰਾ ਪੀਰ ਕਹਿੰਦਾ ਢੇਰੀ ਢਾਹ ਕੇ ਬਹਿ ਜੀ, ਕਹਿੰਦਾ ਬੈਠੇ ਨੂੰ ਨਾ ਮਿਲਿਆ ਤੇ ਕਹਿ ਦੀ ਫਿਰ ਨਾ। ਠੀਕ ਹੈ? ਜਾਂ ਕਹਿੰਦਾ ਬੇੜਾ ਪਾਰ ਜਾ ਜਾ ਕਰ, ਟੇਕ ਕੇ ਮੱਥਾ ਬਹਿ ਜਾ। ਚੱਲ ਵੀ ਫਕਰਾ।
ਹਾਂਜੀ।